ਮੇਨ ਆਈਡੀਆ ਇਹ ਹੈ ਵੀ ਇੱਕ ਜਿਹੜਾ ਬੰਦਾ ਖਾਸ ਕਰਕੇ ਉਹ 9 to 5 job ਕਰਦਾ ਤੇ ਪਲੱਸ ਉਹਦੇ ਕੋਲ ਜੇ ਤੋਂ ਮੰਨ ਲਓ ਵੀ ਲੱਖ 2 ਲੱਖ ਡਾਲਰ ਜਮ੍ਹਾਂ ਹੋ ਗਿਆ ਤੇ ਉਹ ਹੁਣ ਸੋਚ ਰਿਹਾ ਮੈਂ ਬਿਜ਼ਨਸ ਕਰ ਲਾਂ। ਹੁਣ ਜਿਵੇਂ ਪਹਿਲਾਂ ਦੱਸਿਆ ਵੀ ਫਰੈਂਚਾਈਜ਼ ਦੇ ਵਿੱਚ ਐਂਟਰੀ ਥੋੜੀ ਮੁਸ਼ਕਿਲ ਹੋ ਜਾਂਦੀ ਹੈ ਤੇ ਇੱਥੇ ਲੋਕੀ ਅਕਸਰ ਜਿਹੜੀ ਐਂਟਰੀ ਹੈਗੀ ਆ ਉਹ ਸਮਾਲ ਬਿਜ਼ਨਸ 'ਚ ਹੀ ਲੈਂਦੇ ਨੇ, ਜਿਹੜੀ ਕੋਈ ਫਰੈਂਚਾਈਜ਼ ਨਹੀਂ ਹੁੰਦੇ, ਲੋਕਲ ਬਿਜ਼ਨਸ ਹੁੰਦੇ ਨੇ, ਜਿਵੇਂ ਖਾਸ ਕਰਕੇ ਪੀਜ਼ਾ ਸਟੋਰ ਹੋ ਗਿਆ, ਰੈਸਟੋਰੈਂਟ ਹੋ ਗਿਆ, ਚਾਹੇ ਉਹ ਆਪਣਾ ਫੂਡ ਟਰੱਕ ਦਾ ਹੋ ਗਿਆ।
ਹੂੰ
ਹੁਣ ਉਹਦੇ ਵਿੱਚ ਫੋਰ ਐਗਜ਼ਾਮਪਲ ਮੰਨ ਲਓ ਵੀ ਕੋਈ ਬੰਦਾ ਵੀ ਉਹਦੇ ਕੋਲ 2 ਲੱਖ ਡਾਲਰ ਆ ਤੇ ਹੁਣ ਜੇ ਬਿਜ਼ਨਸ ਦੇਖਣਾ ਸ਼ੁਰੂ ਕਰਦਾ ਵੀ ਉਹ ਮੰਨ ਲਓ ਵੀ ਕੋਈ ਲੱਖ ਕੁ ਡਾਲਰ ਦਾ ਉਹ ਬਿਜ਼ਨਸ ਬਾਏ ਕਰ ਲੈਂਦਾ ਵਾ, ਰਾਈਟ?
ਹੂੰ
ਲੱਖ ਡਾਲਰ ਦਾ ਪ੍ਰਾਈਸ ਸੀਗਾ ਬਿਜ਼ਨਸ ਦਾ, ਉਹਦੇ ਨਾਲ ਕਈ ਵਾਰ ਪ੍ਰਾਪਰਟੀ ਐਸੋਸੀਏਟ ਨਹੀਂ ਹੁੰਦੀ।
ਹੂੰ
ਸਿਰਫ ਮੰਨ ਲਓ ਹੁਣ ਪੀਜ਼ਾ ਸਟੋਰ ਆ, ਉਹਨੇ ਆਪਦਾ ਪੀਜ਼ਾ ਸਟੋਰ ਹੀ ਲੈ ਲਿਆ ਵੀ ਉਹਦੇ ਕੋਲ ਸਾਰਾ ਆਪਰੇਸ਼ਨਸ ਹੈਗੇ, ਉਹਨੇ ਟੇਕ ਓਵਰ ਕਰ ਲਏ। ਕਈ ਵਾਰ ਕੀ ਹੁੰਦਾ ਵੀ ਉੱਥੇ ਤੁਹਾਨੂੰ ਜਦੋਂ ਲੱਖ ਡਾਲਰ ਦਾ ਤੁਸੀਂ ਬਿਜ਼ਨਸ ਲਿਆ ਨਾ, ਉਹਦੇ ਵਿੱਚ ਜਿਹੜਾ ਤੁਹਾਨੂੰ ਕਲੋਜ਼ਿੰਗ ਕਾਸਟ ਵਗੈਰਾ 8-10 ਹਜ਼ਾਰ ਡਾਲਰ ਲੱਗ ਜਾਂਦਾ ਆ।
ਹੂੰ
ਸੋ ਮਤਲਬ ਵੀ ਤੁਹਾਨੂੰ ਐਂਡ ਤੇ ਉਹ ਜਿਹੜਾ 1,10,000 ਡਾਲਰ ਲੱਗ ਜਾਣਾ ਤੁਹਾਡਾ ਉਹਨੂੰ ਡੀਲ ਨੂੰ ਕਲੋਜ਼ ਕਰਦੇ ਕਰਦੇ। ਕੋਈ ਤੁਹਾਡਾ ਲਾਇਰ ਇਨਵੋਲਵ ਹੋਊਗਾ, ਉਹ ਸਰਚਿਜ਼ ਕਰਨਗੇ, ਕੋਈ 5-7 ਹਜ਼ਾਰ ਡਾਲਰ ਲਾਇਰ ਲੈ ਜਾਂਦਾ ਵਾ, ਫਿਰ ਉਹਨਾਂ ਨੇ ਹੋਰ ਬਾਰੇ ਬਹੁਤ ਸਾਰੀਆਂ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ ਵੀ 8 ਤੋਂ 10 ਹਜ਼ਾਰ ਡਾਲਰ ਲੱਗ ਜਾਂਦਾ ਤੁਹਾਡਾ।
ਬਿਲਕੁਲ
ਸੋ ਹੁਣ ਉਹਦੇ ਵਿੱਚ ਕੀ ਹੁੰਦਾ ਵੀ ਹੁਣ ਤੁਹਾਨੂੰ ਮੰਨ ਲਓ ਵੀ 2 ਲੱਖ ਚੋਂ 1 ਲੱਖ 10 ਤੱਕ ਗਿਆ, ਰਾਈਟ?
ਜੀ।
ਪਿੱਛੇ ਰਹਿ ਗਿਆ ਤੁਹਾਡੇ ਕੋਲ 90।
ਹੂੰ
ਹੁਣ 90 ਦੇ ਵਿੱਚ ਕੀ ਹੈ, ਜਦੋਂ ਤੁਸੀਂ ਸਟੋਰ ਟੇਕ ਓਵਰ ਕਰ ਲਿਆ, ਮੰਨ ਲਓ ਵੀ ਉਹਦੇ ਵਿੱਚ ਕੋਈ ਹੁਣ ਜੇ ਲੱਖ ਡਾਲਰ ਦਾ ਲਓਗੇ ਤਾਂ ਉਹਦੀ ਸ਼ਕਲ ਥੋੜੀ ਮੋਟੀ ਐਸੀ ਵੈਸੀ ਹੋ ਸਕਦੀ ਆ। ਤੁਹਾਨੂੰ ਸਾਈਨੇਜ ਤੁਸੀਂ ਆਪਣੇ ਡਿਫਰੈਂਟ ਕਰਨੇ ਆ, ਉਹਨਾਂ ਦਾ ਕੋਈ ਪੀਓ ਸਿਸਟਮ ਆ ਉਹ ਤੁਸੀਂ ਡਿਫਰੈਂਟ ਕਰਨਾ ਵਾ, ਉੱਥੇ ਕੁਝ ਤੁਸੀਂ ਨਵੀਆਂ ਚੀਜ਼ਾਂ ਲਵਾਉਣੀਆਂ ਨੇ, ਮੰਨ ਲਓ ਕੋਈ ਪੇਂਟ ਵਰਕ ਆ, ਕੋਈ ਚਿਪ ਵਰਕ ਆ, ਦਿਸ ਐਂਡ that, ਤੁਸੀਂ ਕੁਛ ਨਾ ਕੁਛ ਰੈਨੋ ਮੂੰਹ ਮੱਥਾ ਕਰਨ ਲਈ ਕਰਾਉਣੀ ਆ, ਬੰਦਾ ਉਹ ਕਰਾਉਂਦਾ ਵਾ ਵੀ ਫੇਸ ਅਪਲਿਫਟ ਹੋ ਜਾਵੇ, ਰਾਈਟ? ਸਾਈਨਿੰਗ ਵਗੈਰਾ ਜਿਹੜੇ ਤੁਹਾਡੇ ਸਾਰੇ ਬਾਹਰਲੇ ਸਾਈਨ ਹੈਗੇ ਆ, ਤੁਸੀਂ ਉਹ ਚੇਂਜ ਕਰਾਓਗੇ। ਇਹ ਸਿਰਫ ਅੱਜ ਦੀ ਮੈਂ ਐਗਜ਼ਾਮਪਲ ਲੈ ਕੇ ਚੱਲ ਰਿਹਾ, ਚਾਹੇ ਫੂਡ ਆ, ਚਾਹੇ ਟਰੱਕ ਆ, ਵਾਟਸੋਐਵਰ ਆ, ਹਨਾ। ਤਾਂ ਮੰਨ ਲਓ ਤੁਸੀਂ ਉਹਦੇ ਤੇ 10-20 ਹਜ਼ਾਰ ਤੁਸੀਂ ਉਹਦੇ ਤੇ ਲਾਤਾ, ਕਿਉਂਕਿ ਤੁਸੀਂ ਸਾਰੇ ਸਿਟੀ ਦੇ ਇੰਸਪੈਕਸ਼ਨਾਂ ਵੀ ਪਾਸ ਕਰਨੀ ਆ, ਤੁਸੀਂ ਸਾਰਾ ਕੁਝ ਕਰਨਾ 15 10 15 ਕਦੇ ਨਾ ਕਦੇ ਲੱਗ ਜਾਂਦਾ ਆ।
ਹੂੰ
ਸੋ ਹੁਣ ਤੁਹਾਡੇ ਕੋਲ ਪਿੱਛੇ ਰਹਿ ਗਿਆ 70।
ਜੀ।
ਹੁਣ 70 ਦੇ ਵਿੱਚ ਕੀ ਹੈ, ਜੇ ਹੁਣ ਤੁਹਾਡਾ ਖਾਸ ਕਰਕੇ ਫੂਡ ਆ ਜਾਂ ਕੋਈ ਇਦਾਂ ਦਾ ਬਿਜ਼ਨਸ ਆ ਜਿੱਥੇ ਤੁਹਾਨੂੰ ਇਨਵੈਂਟੋਰੀ ਚਾਹੀਦੀ ਹੈ, ਉਹਦੇ ਵਿੱਚ ਕੋਈ ਜਦੋਂ ਕਈ ਵਾਰ ਇਦਾਂ ਦੇ ਬਿਜ਼ਨਸ ਤੁਸੀਂ ਲੈਂਦੇ ਆ ਨਾ, ਤਾਂ ਉਹ ਤੁਹਾਨੂੰ ਇਨਵੈਂਟੋਰੀ ਇੱਕ ਸਰਟਨ ਲੈਵਲ ਤੱਕ ਦਿੰਦੇ ਆ, ਪਰ ਇਨੀਸ਼ੀਅਲ ਇਨਵੈਂਟੋਰੀ ਤੁਹਾਨੂੰ ਪਾਉਣੀ ਪੈਂਦੀ ਹੁੰਦੀ ਹੈ ਕਈ ਵਾਰੀ, ਰਾਈਟ? ਉਹਦੇ ਵਿੱਚ ਮੰਨ ਲਓ ਵੀ ਮਿਨੀਮਮ ਤੁਸੀਂ 10,000 ਡਾਲਰ ਤਾਂ ਈਜ਼ੀ ਈਜ਼ੀ ਹੈਗਾ ਅੱਜ ਦੇ ਟਾਈਮ ਦੇ ਉੱਤੇ ਤੁਹਾਡਾ ਡਿਪਲੋਏ ਹੋ ਜਾਣਾ ਵਾ। ਮੀਨਸ 70 ਦੇ ਵਿੱਚੋਂ ਤੁਸੀਂ 10 ਹੋਰ ਕੱਢ ਦੋ, ਤੁਹਾਡੇ ਕੋਲ ਪਿੱਛੇ ਰਹਿ ਗਿਆ 60,000 ਡਾਲਰ।
ਹੂੰ
ਹੁਣ 60 ਦੇ ਵਿੱਚ ਤੁਸੀਂ ਪਿੱਛੇ ਸ਼ੁਰੂ ਕਰਨਾ। ਹੁਣ ਮੈਂ ਜਿਹੜੀ ਗੱਲ ਦੀ ਗੱਲ ਕਰ ਰਿਹਾ ਸੀਗਾ ਵੀ ਜੇ ਤੁਸੀਂ ਇਦਾਂ ਦੇ ਪੋਜੀਸ਼ਨ 'ਚ ਹੋ ਨਾ ਵੀ ਜਿੱਥੇ ਤੁਸੀਂ ਆਪਦਾ ਕੰਮ ਛੱਡ ਕੇ ਫਿਰ ਤੁਸੀਂ ਉਧਰ ਨੂੰ ਡਿਪਲੋਏ ਕਰਨਾ ਵਾ, ਜਾਂ ਕਈ ਵਾਰ ਇਦਾਂ ਹੁੰਦਾ ਵਾ ਵੀ ਮੈਂ ਇੱਕ ਕਲਾਇੰਟ ਨਾਲ ਵੀ ਗੱਲ ਕਰ ਰਿਹਾ ਸੀ, ਉੱਥੇ ਉਹ ਦੋ ਫਰੈਂਡ ਸੀਗੇ, ਉਹ ਪਹਿਲਾਂ ਸ਼ਾਇਦ ਊਬਰ ਵਗੈਰਾ ਚਲਾਉਂਦੇ ਸੀ ਜਾਂ ਉਹਨਾਂ ਦੇ ਜੌਬਸ ਵਗੈਰਾ ਸੀਗੀਆਂ, ਉਹ ਕਹਿੰਦੇ ਵੀ ਅਸੀਂ ਉਹ ਕੰਮ ਛੱਡ ਕੇ ਅਸੀਂ ਆਪਦਾ ਕੰਮ ਸ਼ੁਰੂ ਕਰਨਾ ਵਾ।
ਜੀ।
ਹੁਣ ਮੋਸਟਲੀ ਕਈ ਵਾਰ ਸਿਚੁਏਸ਼ਨਾਂ ਇਦਾਂ ਦੀਆਂ ਹੁੰਦੀਆਂ ਨੇ, ਤਾਂ ਉਹਨਾਂ ਨੇ ਕੰਮ ਛੱਡਣਾ ਤੇ ਉਹਨਾਂ ਨੇ ਬਿਜ਼ਨਸ ਤੇ ਆਣਾ, ਮੀਨਸ ਜਿਹੜੀ ਉਹਨਾਂ ਦੀ ਇਨਕਮ ਸੀ ਉਹ ਖਤਮ ਹੋ ਗਈ। ਹੁਣ ਐਵਰੇਜ ਤੁਸੀਂ ਲਾ ਲਓ ਕਿ ਇੱਕ ਬੰਦਾ 6 ਤੋਂ 7,000 ਡਾਲਰ ਕਮਾਉਂਦਾ ਇੱਥੇ, ਹਨਾ, ਤਾਂ ਤੁਸੀਂ ਇਹ 6 ਮਹੀਨੇ ਦਾ ਖਰਚਾ ਤਾਂ ਆਪਦਾ ਕੱਢ ਕੇ ਚੱਲੋਗੇ, ਨਹੀਂ ਤਾਂ ਤੁਹਾਡੇ ਘਰ ਦੇ ਖਰਚੇ ਬੰਦ ਹੋ ਜਾਣੇ ਆ।
ਹੂੰ
ਮੰਨ ਲਓ ਉਹ 2 ਲੱਖ ਡਾਲਰ ਦੇ ਵਿੱਚ ਤੁਸੀਂ ਆਪਦੀ ਸੈਲਰੀ ਜਾਂ ਆਪਦੇ ਖਰਚੇ ਜਿਹੜੇ ਐਕਸਪੈਂਸਿਸ ਆ 6 ਮਹੀਨੇ ਦੇ ਸਾਈਡ ਤੇ ਕੱਢ ਤੇ, ਸੱਤੂ ਛੇ 42, ਤੁਹਾਡਾ 42,000 ਡਾਲਰ ਦਾ 60,000 ਚੋਂ ਸੀਗਾ, ਉਹ ਸਾਈਡ ਤੇ ਨਿਕਲ ਗਿਆ ਤੁਹਾਡੇ ਐਕਸਪੈਂਸਿਸ ਦੇ ਲਈ, ਰਾਈਟ?
ਜੀ।
ਸੋ ਹੁਣ ਉਸ ਤੋਂ ਬਾਅਦ ਕੀ ਰਹਿ ਗਿਆ ਤੁਹਾਡੇ ਕੋਲ? ਰਹਿ ਗਿਆ 60 ਚੋਂ 42 ਕੱਢੇ ਤਾਂ ਤੁਹਾਡੇ ਕੋਲ ਰਹਿ ਗਿਆ ਸਿਰਫ 18,000 ਡਾਲਰ, ਰਾਈਟ?
ਹੂੰ
ਹੁਣ 18 ਦੇ ਵਿੱਚ ਆ ਵੀ ਹੁਣ ਤੁਹਾਡਾ ਸਟੋਰ ਸਾਰਾ ਕੁਝ ਰੈਡੀ ਹੋ ਗਿਆ, ਤੁਸੀਂ ਆਪਦਾ ਪ੍ਰੋਡਕਟ ਸੈੱਲ ਕਰਨ ਲਈ ਰੈਡੀ ਹੋ। ਹੁਣ ਕਈ ਵਾਰ ਕੀ ਹੁੰਦਾ ਵੀ ਜਦੋਂ ਤੁਸੀਂ ਪ੍ਰੋਡਕਟ ਸੈੱਲ ਕਰਨਾ, ਤੁਹਾਡਾ ਸਟੋਰ ਕੋਈ ਨਵਾਂ ਕਿਸੇ ਨੇ ਹੋਰ ਬਾਏ ਆਊਟ ਕਰ ਲਿਆ, ਵੀ ਤੁਹਾਨੂੰ ਜਿਹੜੀ ਇਨੀਸ਼ੀਅਲੀ ਕਾਸਟ ਹੁੰਦੀ ਉਹ ਸਭ ਤੋਂ ਵਧੀਆ ਵੱਡੀ ਕਾਸਟ ਹੁੰਦੀ ਐਡਵਰਟਾਈਜ਼ਮੈਂਟ ਦੀ। ਹੁਣ ਜੇ ਮਾਰਕੀਟਿੰਗ ਹੈ ਨਾ,
ਮਾਰਕੀਟਿੰਗ ਬਹੁਤ ਜ਼ਰੂਰੀ ਹੈ ਕਿਉਂਕਿ ਪਤਾ ਹੀ ਨਹੀਂ ਲੱਗਦਾ, 6-6 ਮਹੀਨੇ ਤੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਈ ਵਾਰ ਵੀ ਨੇਬਰ ਦੇ ਵਿੱਚ ਕੋਈ ਨਵਾਂ।
ਐਗਜ਼ੈਕਟਲੀ। ਹੁਣ ਜੇ ਤਾਂ ਤੁਹਾਡਾ ਪ੍ਰੋਡਕਟ ਚਾਹੇ ਕਿੰਨਾ ਮਰਜ਼ੀ ਵਧੀਆ ਭਾਜੀ, ਜੇ ਲੋਕਾਂ ਨੂੰ ਪਤਾ ਹੀ ਨਹੀਂ ਉਸ ਪ੍ਰੋਡਕਟ ਬਾਰੇ ਤਾਂ ਤੁਹਾਡਾ ਪ੍ਰੋਡਕਟ ਜ਼ੀਰੋ ਆ। ਕਈ ਵਾਰ ਇਦਾਂ ਹੀ ਹੁੰਦਾ ਵੀ ਜਦੋਂ ਤੱਕ ਲੋਕਾਂ ਨੂੰ ਪਤਾ ਲੱਗਣ ਲੱਗਦਾ ਤੁਹਾਡੇ ਪ੍ਰੋਡਕਟ ਬਾਰੇ, ਉਦੋਂ ਤੱਕ ਭਾਂਡੇ ਵਿਕ ਜਾਂਦੇ ਆ, ਰਾਈਟ?
ਸਾਨੂੰ ਆਪਣੇ ਵੱਸ।
ਸੋ ਮੰਨ ਲਓ ਵੀ ਤੁਸੀਂ 7-8 ਹਜ਼ਾਰ ਡਾਲਰ ਐਡਵਰਟਾਈਜ਼ਮੈਂਟ ਤੇ ਵੀ ਲਾ ਦੋਗੇ ਇਨੀਸ਼ੀਅਲੀ, ਤਾਂ ਪਿੱਛੇ ਤੁਹਾਡੇ ਕੋਲ 10 ਰਹਿ ਗਿਆ।
ਜੀ।
ਹੁਣ ਕੀ ਹੁੰਦਾ ਵੀ ਜਿਹੜੇ ਬਿਜ਼ਨਸ ਨੇ, ਖਾਸ ਕਰਕੇ ਛੋਟੇ ਬਿਜ਼ਨਸ ਨੇ ਜਿੱਥੇ ਕੈਸ਼ ਇਨਵੋਲਵ ਹੁੰਦਾ ਵਾ, ਉਹਦੇ ਵਿੱਚ ਕੀ ਹੁੰਦਾ ਵੀ ਜੇ ਤੁਹਾਨੂੰ ਉਹਨਾਂ ਨੇ ਮੰਨ ਲਓ 30,000 ਡਾਲਰ ਦੀ ਇਨਕਮ ਕਹਿ ਕੇ ਵੇਚਿਆ, ਉਹਦੇ ਵਿੱਚ ਹਮੇਸ਼ਾ ਗ੍ਰੇ ਏਰੀਆ ਤੁਹਾਨੂੰ ਰਹਿਣਾ ਹੀ ਰਹਿਣਾ ਵਾ।
ਹੂੰ ਹੂੰ
ਉਹ 30 ਦੀ 25 ਵੀ ਨਿਕਲ ਸਕਦੀ ਹੈ, ਉਹ 30 ਦੀ 20 ਵੀ ਨਿਕਲ ਸਕਦੀ ਹੈ, ਡਿਪੈਂਡ ਆ ਵੀ ਉਹ ਕਿੰਨਾ ਕੁ ਕੈਸ਼ ਦਿਖਾਉਂਦੇ ਸੀ, ਕਿਉਂਕਿ ਕੈਸ਼ ਤੁਸੀਂ ਟਰੈਕ ਨਹੀਂ ਕਰ ਸਕਦੇ, ਰਾਈਟ? ਉਹ ਤੁਹਾਡਾ ਇੱਕ ਅੰਦਾਜ਼ਾ ਹੀ ਆ। ਹੁਣ ਮੰਨ ਲਓ ਵੀ ਉੱਥੇ ਚਲੋ 4 ਤੋਂ 5,000 ਡਾਲਰ ਦਾ ਵੀ ਨੈਗੇਟਿਵ ਨਿਕਲ ਗਿਆ, ਜਿਹੜਾ ਕਿ ਈਜ਼ੀ ਆ। ਜੇ ਉਹਨਾਂ ਨੇ 30 ਕਹਿ ਕੇ ਤੁਹਾਨੂੰ ਵੇਚਿਆ ਵੀ ਇਹਦੀ ਇਨਕਮ 30 ਸੀਗੀ ਤੇ ਸ਼ਾਇਦ 25 ਵੀ ਨਿਕਲ ਜਾਵੇ, ਰਾਈਟ?
ਬਿਲਕੁਲ ਜੀ।
ਹੁਣ ਜੇ ਮੰਨ ਲਓ ਮਿਨੀਮਮ ਤੁਸੀਂ ਲਾ ਕੇ ਚੱਲੋ ਵੀ 5000 ਜੇ ਮਾਈਨਸ ਸੀਗਾ, ਤਾਂ ਐਟਲੀਸਟ 2 ਮਹੀਨਿਆਂ ਚ ਜਿਹੜੇ ਤੁਹਾਡੇ ਕੋਲ 10,000 ਪਿੱਛੇ ਪਿਆ ਸੀਗਾ ਤਾਂ ਉਹ ਵੀ ਨਿਕਲ ਜਾਣਾ ਵਾ, ਰਾਈਟ?
ਹੂੰ ਐਬਸੋਲੂਟਲੀ
ਸੋ ਮੀਨਸ ਤੁਸੀਂ ਇਨੀਸ਼ੀਅਲੀ ਹੀ ਨੈਗੇਟਿਵ ਤੋਂ ਸਟਾਰਟ ਕਰ ਰਹੇ ਹੋ ਤੇ ਤੁਹਾਡੇ ਕੋਲੋਂ ਬਸ ਮਤਲਬ ਪੈਸੇ ਮੁੱਕੇ ਲਓ। ਹੁਣ ਇਸੇ ਕਰਕੇ ਆ ਵੀ ਜਿਹੜੇ ਜਦੋਂ ਤੱਕ ਬੰਦੇ ਨੇ ਬਿਜ਼ਨਸ ਲੈਣਾ, ਉਹਨੂੰ ਰਨ ਕਰਨਾ, ਵੀ ਕੰਸਟਰਕਸ਼ਨ ਕਰਕੇ ਟੇਕ ਓਵਰ ਕਰਕੇ ਪ੍ਰੋਡਕਟ ਕਰਦੇ, ਜਾਨੂੰ ਬੰਦੇ ਨੇ ਆਪਦਾ ਫੁੱਲ ਫਲੈਜ ਫੰਕਸ਼ਨਲ ਤੱਕ ਪਹੁੰਚਣਾ ਵਾ, ਉਦੋਂ ਤੱਕ ਬੰਦੇ ਕੋਲ ਪੈਸੇ ਮੁੱਕ ਜਾਂਦੇ ਆ। ਇਸੇ ਕਰਕੇ ਕਹਿੰਦੇ ਵੀ ਜਿਹੜਾ ਤੁਹਾਡਾ ਬਿਜ਼ਨਸ ਆ ਉਹਨੂੰ ਉੱਡਣ ਦੇ ਲਈ ਜਿਹੜਾ ਇੱਕ ਰਨਵੇ ਚਾਹੀਦਾ ਸੀ 6 ਤੋਂ ਸਾਲ 1.5 ਸਾਲ ਦਾ, ਤਾਂ ਉਹ ਮਤਲਬ ਤੁਹਾਡੇ ਪੈਸਿਆਂ ਦਾ ਹੀ ਸੀਗਾ ਵੀ ਜਿਹੜਾ ਓਵਰਟੇਕ ਆ, ਓਵਰ ਐਕਸਪੈਂਸ ਆ, ਉਹ ਐਟਲੀਸਟ ਤੁਸੀਂ ਕੈਪੀਟਲਾਈਜ਼ ਕਰ ਸਕੋ ਆਪਦੇ ਪੱਲਿਓ ਪਾ ਕੇ।
ਜੀ। ਹੂੰ
ਹੁਣ ਉਹ ਕੀ ਹੁੰਦਾ ਵੀ ਉਹ ਕਈ ਵਾਰ ਹਜ਼ਾਰਾਂ ਦੇ ਹਿਸਾਬ ਨਾਲ ਹੁੰਦਾ ਵਾ, 2-3 ਹਜ਼ਾਰ ਡਾਲਰ ਦਾ ਨੈਗੇਟਿਵ ਤੁਹਾਨੂੰ ਹਰ ਇੱਕ ਮਹੀਨੇ ਪੈਣ ਲੱਗ ਗਿਆ ਤਾਂ ਤੁਹਾਡਾ ਜਿਹੜਾ 15, 20, 25 ਹਜ਼ਾਰ ਸੀ ਉਹ ਇਦਾਂ ਹੀ ਨਿਕਲ ਜਾਂਦਾ 4-5 ਮਹੀਨਿਆਂ ਦੇ ਵਿੱਚ, ਰਾਈਟ? ਕਈ ਵਾਰ ਤੁਸੀਂ ਸੈਲਰੀਆਂ ਵੀ ਦੇਣੀਆਂ ਹੁੰਦੀਆਂ, ਹੁਣ ਆਏਂ ਤਾਂ ਹੈ ਨਹੀਂ ਜੇ ਤੁਹਾਡਾ ਸਵੇਰ ਦੇ 9 ਤੋਂ ਲੈ ਕੇ ਰਾਤ ਦੇ 9 ਜਾਂ 10 ਜਾਂ 12 ਤੱਕ ਸਟੋਰ ਖੁੱਲ੍ਹਦਾ ਵਾ, ਜਾਂ ਤੁਸੀਂ ਆਪ ਰਹੋਗੇ ਉੱਥੇ ਜਾਂ ਤੁਸੀਂ EMPLOYEE hire ਕਰੋਗੇ।
ਹੂੰ
ਉਹ ਕਈ ਵਾਰ ਜਿਹੜੇ ਇਦਾਂ ਦੇ ਐਕਸਪੈਂਸ ਹੈਗੇ ਆ, ਤੁਸੀਂ ਉਹ ਪ੍ਰੋਪਰ ਸ਼ੀਟ ਕੈਲਕੂਲੇਟਰ ਦੇ ਵਿੱਚ ਲੈ ਕੇ ਹੀ ਨਹੀਂ ਆਉਂਦੇ ਹੈਗੇ।
ਜੀ।
ਹੁਣ ਜਦੋਂ ਤੱਕ ਬੰਦਾ ਉੱਥੇ ਤੱਕ ਪਹੁੰਚਦਾ, ਬੰਦਾ ਉਹਦੇ ਕੋਲ ਰਨਵੇ ਨਹੀਂ ਹੁੰਦਾ, ਤਾਂ ਬੰਦਾ ਫਿਰ ਫਰਸਟ੍ਰੇਟ ਹੋਣ ਲੱਗ ਜਾਂਦਾ ਕਿ ਹੁਣ ਜੌਬ ਵੀ ਛੱਡ ਬੈਠਾ ਤੇ ਹੁਣ ਉਹ ਵੀ ਮਹੀਨੇ ਦੇ ਮਹੀਨੇ ਖਰਚਾ ਨਿਕਲ ਰਿਹਾ ਵਾ, ਜਿਹੜਾ ਤੁਹਾਡਾ 15, 20, 42,000 ਤੁਸੀਂ ਰੱਖਿਆ ਸੀ ਉਹ ਤਾਂ 6, 5, 6 ਮਹੀਨਿਆਂ ਦੇ ਵਿੱਚ ਨਿਕਲ ਜਾਣਾ ਵਾ, ਰਾਈਟ?
ਹੂੰ ਜੀ।
ਸੋ ਜਦੋਂ ਤੱਕ ਮਤਲਬ ਵੀ ਬੰਦਾ ਸਟਾਰਟ ਹੁੰਦਾ ਵਾ, ਉੱਥੇ ਬੰਦੇ ਕੋਲ ਰਨਵੇ ਖਾਲੀ ਹੋ ਜਾਂਦਾ। ਇਸੇ ਕਰਕੇ ਕਈ ਰੀਜ਼ਨਸ ਕਰਕੇ ਤਾਂ ਤੁਹਾਡਾ ਜਿਹੜਾ ਬਿਜ਼ਨਸ ਆ ਉਹ ਪਹਿਲੇ ਸਾਲਾਂ 'ਚ ਹੀ ਖਤਮ ਹੋ ਜਾਂਦਾ। ਫਿਰ ਕੀ ਹੁੰਦਾ ਵਾ ਵੀ ਤੁਸੀਂ ਦੁਖੀ ਹੋ ਕੇ ਬੈਕ ਆਪਦੀ ਜੌਬ ਤੇ ਜਾਂਦੇ ਹੋ ਤੇ ਉਹ ਤੁਸੀਂ ਸ਼ੁਰੂ ਕਰਦੇ ਹੋ।
ਹੂੰ
ਮੈਂ ਇਹੀ ਕਹਿ ਰਿਹਾ ਵੀ ਇਹ ਜਿਹੜੇ ਰੀਜ਼ਨ ਹੈ ਇਹ ਹੈਪਨ ਹੁੰਦੇ ਆ ਵੀ ਜੇ ਤੁਸੀਂ ਬਿਜ਼ਨਸ ਕਰਨਾ ਵਾ, ਬਿਜ਼ਨਸ ਦੇ ਲਈ ਤੁਹਾਨੂੰ ਪਹਿਲਾਂ ਇੱਕ ਰਾਈਟ ਮਾਈਂਡ ਸੈਟ ਚਾਹੀਦਾ ਵੀ ਤੁਸੀਂ ਕੀ ਕਰਨਾ। ਕਈ ਵਾਰ ਆਪਾਂ ਇੱਕ ਚੀਜ਼ ਚੋਂ ਸਕੇਪ ਕਰਨ ਦੇ ਲਈ ਦੂਜੀ ਵੱਡੀ ਪ੍ਰੋਬਲਮ ਵਿੱਚ ਫਸ ਜਾਂਦੇ ਆ। ਆਪਾਂ ਨੂੰ ਲੱਗਦਾ ਕਿ ਮੈਂ ਅੱਜ ਦੁਖੀ ਆ ਵੀ ਮੇਰਾ ਬਿਜ਼ਨਸ ਏਦਾਂ ਨਾ ਹੋ ਜੇ, ਮੈਂ ਆਹ ਨਾ ਕਰ ਲਾਂ। ਤੁਸੀਂ ਹਮੇਸ਼ਾ ਡਰ ਦੇ ਮਾਹੌਲ 'ਚ ਰਹਿੰਦੇ ਹੋ।
ਤੇ ਉਸ ਤੋਂ ਐਸਕੇਪ ਕਰਨ ਦੇ ਲਈ ਤੁਸੀਂ ਕੋਈ ਵੱਡੀ ਪ੍ਰੋਬਲਮ ਇਦਾਂ ਦੀ ਲੈ ਲੈਂਦੇ ਹੋ। ਹੁਣ ਉਹਦੇ ਵਿੱਚ ਕੀ ਹੁੰਦਾ, ਜਿਵੇਂ ਬਾਈ ਉਹਨਾਂ ਨੇ ਕਿਹਾ ਵੀ ਮੈਂ ਕੰਸਟਰਕਸ਼ਨ ਦਾ ਵਾ, ਹੁਣ ਨਾ ਤਾਂ ਇਹ ਉੱਧਰ ਜਾ ਸਕਦੇ ਕਿ ਉਹ ਵੀ ਫਿਜ਼ੀਕਲ ਡਿਮਾਂਡਿੰਗ ਆ, ਰਾਈਟ? ਹੁਣ ਨਾ ਉਹ ਕੰਸਟਰਕਸ਼ਨ ਤੇ ਰਹਿ ਸਕਦੇ ਆ, ਫਿਰ ਇਹ ਦੋ ਬੇੜੀਆਂ 'ਚ ਪੈਰ ਰੱਖਣ ਵਾਲੀ ਗੱਲ ਹੋ ਜਾਂਦੀ ਹੈ ਵੀ ਮੈਂ ਆਹ ਕਰਾਂ ਜਾਂ ਮੈਂ ਆਹ ਕਰਾਂ। ਇਹ ਸਭ ਤੋਂ ਵੱਡੀਆਂ ਚੀਜ਼ਾਂ ਹੁੰਦੀਆਂ ਨੇ।
ਯਪ,
ਫਿਰ ਉੱਥੇ ਜਿਹੜਾ ਤੁਹਾਡਾ ਕਈ ਵਾਰ ਜਿਹੜੀ ਆਪਾਂ ਚੀਜ਼ ਕੈਲਕੂਲੇਟ ਨਹੀਂ ਨਾ ਕਰਦੇ, ਉਹ ਹੈਗੀ ਤੁਹਾਡੀ ਮੈਂਟਲ ਸਪੇਸ, ਵੀ ਤੁਹਾਡਾ ਦਿਮਾਗ ਸਾਰੀ ਦਿਹਾੜੀ ਚੱਲਦਾ ਹੀ ਰਹਿਣਾ ਵੀ ਮੈਂ ਜੇ ਕੰਸਟਰਕਸ਼ਨ ਤੇ ਆ ਫਿਰ ਤੁਸੀਂ ਸੋਚੀ ਜਾਣਾ ਮੈਂ ਅੱਜ ਦੂਜੇ ਬਿਜ਼ਨਸ ਬਾਰੇ, ਜੇ ਤੁਸੀਂ ਦੂਜੇ ਤੇ ਆ ਫਿਰ ਤੁਸੀਂ ਸੋਚੀ ਜਾਣਾ ਵੀ ਮੈਂ ਕੰਸਟਰਕਸ਼ਨ ਔਰ ਵਾਟਸੋਐਵਰ, ਜੇ ਤੁਹਾਡੀ 9 to 5 ਕੋਈ ਜੌਬ ਹੈਗੀ ਆ, ਰਾਈਟ?
ਐਬਸੋਲੂਟਲੀ। ਇਹ ਗੱਲ ਬਹੁਤ ਸਹੀ ਕੀਤੀ ਤੁਸੀਂ ਯਾਰ, ਕਿਉਂਕਿ ਮੈਂਟਲੀ ਬੰਦਾ ਇੰਨਾ ਕੁ ਐਗਜ਼ੌਸਟ ਹੋ ਜਾਂਦਾ, ਬੰਦਾ ਸੁੱਤਾ ਪਿਆ ਵੀ ਕੈਲਕੂਲੇਸ਼ਨ ਕਰੀ ਜਾਂਦਾ ਹਨਾ, ਸੋਚੀ ਜਾਂਦਾ, ਬਹੁਤ ਸਾਰੀ ਸਟ੍ਰੈਸ ਹੋ ਜਾਂਦੀ ਜਦੋਂ ਇੱਕ ਲੈਵਲ ਤੇ ਬੰਦਾ ਪਹੁੰਚ ਜਾਂਦਾ।
ਜੀ ਯਾ
ਤਾਂ ਕਈ ਵਾਰ ਤਾਂ ਐਵੇਂ ਹੁੰਦਾ ਵੀ ਅਗਲੇ ਮਹੀਨੇ ਦੀ ਸੈਲਰੀ ਕਿੱਥੋਂ ਦੇਣੀ ਆ, ਕਾਸਟ ਕਿੱਥੋਂ ਕੱਢਣੀ ਆ, this and that calculation. ਨਾ ਬੰਦਾ ਘਰੇ ਬਾਹਲਾ ਗੱਲਬਾਤ ਕਰ ਸਕਦਾ ਤੇ ਨਾ ਹੀ ਤੁਹਾਡੇ ਕੋਈ ਉਹਨੂੰ ਸਮਝ ਸਕਦਾ, because ਜਿਹੜੀ ਪ੍ਰੋਸੈਸ ਵਿੱਚ ਗੋ ਥਰੂ ਹੋ ਰਹੇ ਹੋ। ਸੋ ਬਿਜ਼ਨਸ ਜਿਹੜੇ ਚੱਲਦੇ ਆ ਉਹ ਵਧੀਆ ਲੱਗਦੇ ਨੇ, ਬਟ ਅਗੇਨ ਆਪਾਂ ਨੂੰ ਇਹ ਵੀ ਪਤਾ ਵੀ ਜਿਹੜੀ ਸਕਸੈਸ ਰੇਟ ਆ ਉਹ 5% ਹੀ ਆ ਓਵਰ ਟੌਪ ਜਿਹੜੇ ਬਿਜ਼ਨਸ ਜਿਹੜੇ ਹੈਗੇ, ਰਾਈਟ?
ਕਈ ਵਾਰੀ ਭਾਜੀ ਆਪਾਂ ਸਿਰਫ ਨਾ ਬੁੱਕ ਨੂੰ ਕਵਰ ਤੋਂ ਜੱਜ ਕਰਨ ਲੱਗੇ ਹੁੰਦੇ ਆ ਵੀ ਫਲਾਣੇ ਅੱਜ ਇੱਥੇ ਬੰਨੇ ਕੁ ਬੰਦੇ ਆ, ਪਰ ਜਿਹੜੇ ਬਾਕੀ ਦਿਨ ਹੁੰਦੇ ਕਈ ਵਾਰ ਉਹ ਖਾਲੀ ਪਏ ਹੁੰਦੇ ਨੇ, ਰਾਈਟ?
ਉਹ ਵੀ ਉਹਦੇ ਚ ਵੀ 0.001% ਆ ਜਿਹੜਾ 5% ਸਕਸੈਸ ਆਪਾਂ ਕਹਿ ਦਈਏ ਬਿਜ਼ਨਸ ਜਿਹੜੇ ਫਸਟ ਸ਼ਾਟ ਦੇ ਵਿੱਚ ਹੀ ਚੱਲ ਜਾਂਦੇ ਨੇ। ਮਤਲਬ ਜੇ ਕੋਈ ਬਾਹਲਾ ਕੋਈ ਤਕੜਾ ਆਈਡੀਆ ਹੱਥ ਲੱਗ ਗਿਆ ਜਾਂ ਸਮਥਿੰਗ ਤੁੱਕਾ ਲੱਗ ਗਿਆ, ਉਹ ਵੱਖਰੀ ਗੱਲ ਆ। ਅਦਰਵਾਈਜ਼ ਤੁਸੀਂ ਉਹ ਜਿਹੜੇ ਦੇਖੋਗੇ ਉਹਨਾਂ ਦੀ ਵੀ ਫੇਲੀਅਰ ਰੇਟ ਪਹਿਲਾਂ ਬਹੁਤ ਰਹੀ। ਜਿਹੜੇ ਸਕਸੈਸਫੁਲ ਬਿਜ਼ਨਸਮੈਨ ਬਾਅਦ ਚ ਬਣੇ ਹੁੰਦੇ ਨੇ ਨਾ, ਉਹਨਾਂ ਨੇ ਪਹਿਲਾਂ ਕਈ ਪੰਗਿਆਂ ਚੋਂ ਨਿਕਲੇ ਹੁੰਦੇ ਨੇ, ਰਾਈਟ?
ਜੀ
ਸੋ ਉਹਨਾਂ ਦੀ ਸਟੋਰੀ ਵੀ ਬੜੀ ਇੰਟਰਸਟਿੰਗ ਹੁੰਦੀ ਹੈ।
ਜੀ ਜੀ। ਸੋ ਇਹ ਚੀਜ਼ਾਂ ਬੰਦੇ ਨੂੰ ਜ਼ਰੂਰ ਖਾਸ ਕਰਕੇ ਧਿਆਨ ਰੱਖਣੀਆਂ ਚਾਹੀਦੀਆਂ ਜਦੋਂ ਤੁਸੀਂ ਇੱਕ ਸਮਾਲ ਬਿਜ਼ਨਸ ਲੈਣਾ ਵਾ। ਮੀਨਸ ਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਕੈਲਕੂਲੇਟ ਕਰੋਗੇ, ਐਟਲੀਸਟ ਤੁਹਾਨੂੰ ਇੱਕ ਰਿਐਲਿਟੀ, ਕਲੋਜ਼ ਟੂ ਰਿਐਲਿਟੀ ਇੱਕ ਪਿਕਚਰ ਜੀ ਪੇਂਟ ਹੋ ਜਾਂਦੀ ਵੀ ਮੈਂ ਕਿੱਥੇ ਕੁ ਖੜਾ ਫਾਈਨੈਂਸ਼ੀਅਲੀ ਤੇ ਆਪਦੇ ਸਹੀ ਮਾਈਂਡ ਸੈਟ ਨਾਲ। ਤਾਂ ਹੀ ਮੈਂ ਕਿਹਾ ਵੀ ਜੇ ਤੁਸੀਂ ਇਦਾਂ ਦਾ ਕੋਈ ਬਿਜ਼ਨਸ ਕਰਨਾ ਚਾਹੁੰਦੇ ਹੋ, ਸਮਾਲ ਬਿਜ਼ਨਸ ਕਰਨ ਨੂੰ ਪਹਿਲਾਂ ਐਟਲੀਸਟ ਤੁਸੀਂ 5-10 ਬੁੱਕਸ ਪਹਿਲਾਂ ਪੜ੍ਹੋ ਆਪ ਬਿਜ਼ਨਸ ਦੇ ਉੱਤੇ, ਰਾਈਟ?
ਮੈਂ ਬੁੱਕਸ ਦੀ ਵੀ ਗੱਲ ਕਰਾਂ, ਮੈਂ ਤਾਂ ਇਹ ਕਹਿੰਦਾ ਆ, ਇੱਕ ਗੱਲ ਮੰਨ ਕੇ ਚੱਲੋ ਵੀ ਪਹਿਲਾਂ ਜਿਹੜਾ ਨਾ ਤੁਸੀਂ ਉਹਨੂੰ ਐਜ਼ ਅ ਵੈਂਚਰ ਮੰਨ ਕੇ ਚੱਲੋ ਲਾਈਫ ਦਾ, ਵੀ ਠੀਕ ਹੈ ਯਾਰ, ਵੀ ਮੈਂ 2-3 ਸਾਲ 5 ਸਾਲ ਦੇਣੇ ਆ ਇਹਦੇ 'ਚ, ਠੀਕ ਹੈ ਨਾ, ਇੰਨਾ ਪੈਸਾ ਲਾਉਣਾ ਆ, ਵੀ ਅਗਰ ਵਰਕਆਊਟ ਹੋਇਆ ਤਾਂ ਠੀਕ ਆ, ਨਹੀਂ ਤਾਂ then otherwise I'll accept it ਵੀ ਇਹ ਮੇਰਾ ਟੈਸਟ ਸੀਗਾ, ਠੀਕ ਹੈ ਨਾ। ਸੋ ਉਹ ਮਾਈਂਡ ਸੈਟ ਨਾਲ ਚੱਲੋ, ਪਰ ਉਹ।